ਪੰਜਾਬ ਦੇ ਗੁਰਦਾਸਪੁਰ ਦੇ ਵੱਖ-ਵੱਖ ਜਿਹੜੇ ਫਲੱਡ ਅਫੈਕਟਡ ਏਰੀਆ ਨੇ, ਉੱਥੇ ਪੰਜਾਬ ਸਰਕਾਰ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਇੰਤਜ਼ਾਮ ਕੀਤੇ ਜਾ ਰਹੇ ਨੇ। ਖਾਸ ਤੌਰ ਤੇ ਜਿਹੜੇ ਲੋਕ ਫਸੇ ਹੋਏ ਨੇ, ਉਹਨਾਂ ਨੂੰ ਸ਼ੈਲਟਰ ਦੇਣ ਵਾਸਤੇ ਜਾਂ ਜਿਹੜਾ ਵੀ ਰਾਸ਼ਨ ਹੈ ਜਾਂ ਹੋਰ ਜਿਹੜੀ ਦਵਾਈਆਂ ਹੈ, ਉਹਨਾਂ ਨੂੰ ਦੇਣ ਵਾਸਤੇ ਪੁਖਤਾ ਇੰਤਜ਼ਾਮ ਕੀਤੇ ਹੋਏ ਨੇ। ਖਾਸ ਤੌਰ ਤੇ ਮੁੱਖ ਮੰਤਰੀ ਪੰਜਾਬ ਵੱਲੋਂ ਵੀ ਜਦ ਦੌਰਾ ਕੀਤਾ ਗਿਆ ਸੀਗਾ ਤਾਂ ਜਿਹੜਾ ਉਹਨਾਂ ਦਾ ਖੁਦ ਦਾ ਜਿਹੜਾ ਹੈਲੀਕਾਪਟਰ ਹੈ, ਉਹ ਇੱਥੇ ਛੱਡ ਕੇ ਗਏ ਸੀ, ਜੋ ਕਿ ਜਿੰਨਾ ਵੀ ਜਿਹੜੇ ਅਫੈਕਟਡ ਏਰੀਆ ਨੇ, ਜਿੱਥੇ ਤੱਕ ਨਹੀਂ ਪਹੁੰਚ ਸਕਦੀ, ਮੋਟਰ ਬੋਟ ਨਹੀਂ ਪਹੁੰਚ ਸਕਦੀ, ਉੱਥੇ ਇਹ ਹੈਲੀਕਾਪਟਰ ਦੀ ਮਦਦ ਨਾਲ ਖਾਣਾ ਜਾਂ ਫਿਰ ਮੈਡੀਕਲ ਸੁਵਿਧਾਵਾਂ ਜਿਹੜੀ ਹੈ ਉਹ ਦਿੱਤੀ ਜਾਣਗੀ। ਹਾਲਾਂਕਿ ਆਰਮੀ ਦਾ ਵੀ ਇੱਕ ਪੈਡ ਜਿਹੜਾ ਹੈਗਾ ਉਹ ਲੱਗਿਆ ਹੈ ਦੇ ਨਾਲ ਦੇ ਨਾਲ ਸਰਕਾਰੀ ਔਰ ਇੱਕ ਪੂਰਾ ਇੱਕ ਹੈਲੀਪੈਡ ਬਣਾਇਆ ਗਿਆ Dinanagar ਦੇ ਵਿੱਚ। ਹਾਲਾਂਕਿ ਇੱਥੇ ਪੂਰੀ ਸੁਰੱਖਿਆ, ਇਹ ਹੁਣ ਰਾਤ ਦਾ ਸਮਾਂ ਹੈ, ਹਾਲਾਂਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿੰਨੀ ਵੀ ਜਿਹੜੀ ਚੀਜ਼ਾਂ ਨੇ ਖਾਣ ਪੀਣ ਦੀ, ਜਿਹੜੇ ਵੀ ਅਫੈਕਟਡ ਲੋਕ ਨੇ ਜਾਂ ਫਿਰ ਜਿਹੜੇ ਜਿਨ੍ਹਾਂ ਨੂੰ ਕਿਸੇ ਚੀਜ਼ ਦੀ ਲੋੜ ਹੈ, ਉਹ ਪ੍ਰਸ਼ਾਸਨ ਦੇ ਨਾਲ ਸੰਪਰਕ ਕਰ ਰਹੇ, ਉਹਨਾਂ ਨੂੰ ਇਹ ਹੈਲੀਕਾਪਟਰ ਦੇ ਮਾਧਿਅਮ ਰਾਹੀਂ ਜਿਹੜਾ ਵੀ ਸਮਾਨ ਹੈ ਉਹ ਭਿਜਵਾਇਆ ਜਾ ਰਿਹਾ ਹੈ। ਹਾਲਾਂਕਿ ਕੋਸ਼ਿਸ਼ ਇਹੀ ਹੈ ਕਿ ਕਿਸੇ ਵੀ ਤਰ੍ਹਾਂ ਕਿਸੇ ਕੋਈ ਨੁਕਸਾਨ ਨਾ ਹੋਵੇ, ਜਾਨੀ ਨੁਕਸਾਨ ਨਾ ਹੋਵੇ। ਦੂਜੇ ਪਾਸੇ ਪੂਰੀ ਪੁਲਿਸ ਵੱਲੋਂ ਇਹ ਪੁਖਤਾ ਇੰਤਜ਼ਾਮ ਵੀ ਕੀਤੇ ਹੋਏ ਨੇ ਔਰ ਜਿਹੜੇ ਵੀ ਖਾਸ ਤੌਰ ਤੇ ਫਲੱਡ ਅਫੈਕਟਡ ਜਿਹੜੇ ਏਰੀਆ ਨੇ ਜਾਂ ਫਿਰ ਉੱਥੇ ਦੇ ਲੋਕ ਨੇ ਜਿਨ੍ਹਾਂ ਨੂੰ ਕਈ ਚੀਜ਼ਾਂ ਦੀ ਨੀਡ ਹੈ, ਦਵਾਈਆਂ ਨੂੰ ਲੈ ਕੇ ਕਈ ਚੀਜ਼ਾਂ ਦੀ ਜਿਹੜੀ ਨੀਡ ਹੈ, ਉਹ ਜਿਹੜੀ ਹੈ ਉਹ ਪੂਰੀ ਕੀਤੀ ਜਾ ਸਕੇ। ਜਿਹੜੇ ਡਿਪਟੀ ਸਾਹਿਬ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਡਿਪਟੀ ਸਾਹਿਬ, ਕਿਉਂਕਿ ਇਹ ਬਹੁਤ ਜ਼ਰੂਰੀ ਹੈ, ਜਿਹੜੇ ਵੀ ਫਲੱਡ ਅਫੈਕਟਡ ਏਰੀਆ ਨੇ, ਜਿਹੜੇ ਲੋਕ, ਕਿਉਂਕਿ ਮੋਟਰ ਬੋਟ ਜਿੱਥੇ ਤੱਕ ਨਹੀਂ ਜਾ ਸਕਦੀ, ਤਾਂ ਇਹ ਜਿਹੜਾ ਹੈਗਾ ਇੱਕ ਹੈਲੀਕਾਪਟਰ ਇਹ ਤੇ ਇੱਕ ਆਰਮੀ ਦਾ, ਦੋ ਕੰਮ ਕਰ ਰਹੇ ਨੇ।
ਹਾਂਜੀ, ਇਹ ਪੰਜਾਬ ਸਰਕਾਰ ਦਾ ਤੇ ਪਿਛਲੇ 2 ਦਿਨ ਤੋਂ ਕਰ ਰਿਹਾ, ਆਰਮੀ ਵੀ ਅਸਿਸਟ ਕਰ ਰਹੀ ਹੈ। ਸੋ ਇਹ ਰਾਤ ਨੂੰ ਇੱਥੇ ਆਪਾਂ ਹੈਲੀਪੈਡ ਤੇ ਇਹਨੂੰ ਸਟੇਸ਼ਨ ਹੁੰਦਾ ਰਹਿੰਦਾ, ਜਿਹਦੇ ਲਈ ਆਪਾਂ ਪੁਖਤੀ ਸਿਕਿਉਰਿਟੀ ਵੀ ਲਾਈ ਹੋਈ ਹੈ ਤਾਂ ਕਿ ਇਹਨੂੰ ਕੋਈ ਹਾਰਮ ਨਾ ਕਰੇ।
ਠੀਕ ਹੈ, ਠੀਕ ਹੈ। ਤੇ ਕਿੱਥੇ ਕਿੱਥੇ ਅੱਜ ਦੀ ਅਸੀਂ ਗੱਲ ਕਰ ਲਈਏ, ਕਈ ਜਿਹੜਾ ਏਰੀਆ ਦੇ ਵਿੱਚ ਫਲੱਡ ਅਫੈਕਟਡ ਏਰੀਆ ਦੇ ਵੀ ਸਮਾਨ ਵਗੈਰਾ ਪਹੁੰਚਾਇਆ ਹੈ?
ਹਾਂਜੀ, ਅੱਜ ਸਾਰਾ ਦਿਨ ਇਹ ਹੈਲੀਕਾਪਟਰ ਨੇ ਸਾਰਾ ਖਾਣ ਪੀਣ ਦਾ ਹੋਰ ਦਵਾਈਆਂ ਪਹੁੰਚਾਈਆਂ ਔਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਦੋਂ ਤੱਕ ਇਹ ਲਾਈਟ ਸੀ ਉਦੋਂ ਤੱਕ ਇਸ ਹੈਲੀਕਾਪਟਰ ਨੇ ਅੱਜ ਕੰਮ।
ਅਸੀਂ ਦੇਖ ਰਹੇ ਸੀ ਸਰ, ਡਰੋਨ ਦੇ ਰਾਹੀਂ ਵੀ ਸਮਾਨ ਜਿਹੜਾ ਹੈਗਾ ਲੋਕਾਂ ਨੂੰ ਘਰ ਤੱਕ ਪਹੁੰਚਾਇਆ ਜਾ ਰਿਹਾ ਸੀਗਾ।
ਯੈਸ, ਉਹ ਵੀ ਹਰ ਸੁਵਿਧਾ ਜੋ ਸਾਡੀ ਪੰਜਾਬ ਸਰਕਾਰ ਹੈ, ਜੋ ਵੀ ਜਰੀਏ ਬਣ ਰਹੀ ਹੈ, ਉਸ ਤਰ੍ਹਾਂ ਪਬਲਿਕ ਦੀ ਜਿਹੜਾ ਇਵੈਕੂਏਸ਼ਨ ਔਰ ਉਹਨਾਂ ਨੂੰ ਖਾਣਾ ਜਿਹੜਾ ਪਹੁੰਚਾਇਆ ਜਾ ਰਿਹਾ।
ਸਰ, ਹੁਣ ਸਿਚੁਏਸ਼ਨ ਕੀ ਹੈ, ਥੋੜਾ ਜਿਹਾ ਅਪਡੇਟ ਕੀ ਹੈ? ਹੁਣ ਥੋੜਾ ਜਿਹਾ ਪਾਣੀ ਦਾ ਪੱਧਰ ਜਿਹੜਾ ਹੈ ਘਟਿਆ ਜਾਂ ਫਿਰ ਹੁਣ ਸਿਚੁਏਸ਼ਨ ਜੇ ਅਸੀਂ ਗੱਲ ਕਰੀਏ?
ਹਾਂਜੀ, ਪਹਿਲਾਂ ਨਾਲੋਂ ਕਾਫੀ ਪਾਣੀ ਘਟਿਆ, ਸੋ ਉਸ ਨਾਲ ਜਿਹੜੀ ਹੈ ਜਿਹੜਾ ਰਾਹਤ ਕਾਰਜ ਉਹ ਸਪੀਡ ਅਪ ਹੋਰ ਹੋ ਗਿਆ ਜੀ।
ਤੇ ਪੁਲਿਸ ਦੇ ਨਾਲ ਕੋਆਰਡੀਨੇਸ਼ਨ ਕਿਸ ਤਰ੍ਹਾਂ ਦਾ ਹੈ ਸਰ, ਐਨਡੀਆਰਐਫ ਦਾ, ਆਰਮੀ ਦਾ ਜਾਂ ਫਿਰ ਹੋਰ ਜਿਹੜੀ ਸੰਸਥਾਵਾਂ ਨੇ?
ਦੇਖੋ, ਜਿਹੜਾ ਸਿਵਲ ਪ੍ਰਸ਼ਾਸਨ ਹੈ ਔਰ ਪੁਲਿਸ ਹੈ, ਇਹ ਜੁਆਇੰਟਲੀ ਐਨਡੀਆਰਐਫ ਨਾਲ ਗਾਈਡ ਕਰ ਰਹੇ ਉਹਨਾਂ ਨੂੰ, ਪੰਚਾਇਤਾਂ ਦੇ ਫੋਨ ਆ ਰਹੇ ਆ। ਸੋ ਐਸਡੀਐਮ ਸਾਹਿਬ ਜਿਹੜੇ ਆਪਣੇ ਹੈੱਡਕੁਆਟਰ ਆ, ਉਹ ਫਿਰ ਅੱਗੋਂ ਸਾਰਿਆਂ ਨੂੰ ਦੱਸ ਰਹੇ ਵੀ ਕਿੱਥੇ ਜਾਣਾ ਹੈ, ਕਿੱਦਾਂ ਵਰਕ ਕਰਨਾ, ਕਿਸ ਜਗ੍ਹਾ ਤੇ ਪਹੁੰਚੋ, ਕਿਸ ਜਗ੍ਹਾ ਪਾਣੀ ਰਾਸ਼ਨ ਦੀ ਕਮੀ ਹੈ ਜਾਂ ਫਿਰ ਸੋ ਉਹ ਸਾਰਾ ਇੱਕ ਲਾਸਟ ਲਿਸਟ ਤਿਆਰ ਕੀਤਾ ਜਾ ਰਿਹਾ ਔਰ ਸੈਂਟਰਲ ਲੈਵਲ ਤੇ ਇਸ ਨੂੰ ਸਾਰਾ ਮੋਨੀਟਰ ਕੀਤਾ ਜਾ ਰਿਹਾ।
ਇਹ ਸਾਰਾ ਇੱਕ ਲਿਸਟ ਤਿਆਰ ਕੀਤੀ ਜਾ ਰਹੀ ਜਿਹੜੇ ਜਿਹੜੇ ਪਿੰਡ ਨੇ। ਤੇ ਸਰ, ਹਜੇ ਕੋਈ ਇਸ ਤਰ੍ਹਾਂ ਦਾ ਪਿੰਡ ਤਾਂ ਨਹੀਂ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਫਿਲਹਾਲ ਨਜ਼ਰ?
ਨਹੀਂ, ਇਸ ਤਰ੍ਹਾਂ ਦਾ ਕੋਈ ਰਿਪੋਰਟ ਨਹੀਂ ਹੋਇਆ, ਸਾਰੇ ਵੈਲ ਮੈਨੇਜਡ ਕੰਮ ਜਿਹੜਾ ਚੱਲ ਰਿਹਾ।
ਇਹ ਅਸੀਂ ਸੁਣ ਰਹੇ ਸੀਗੇ ਹੁਣ ਕਈ ਥਾਵਾਂ ਤੇ ਤਾਂ ਬਿਜਲੀ ਵੀ ਜਿਹੜੀ ਹੈਗੀ ਉਹ ਚਾਲੂ ਕਰ ਦਿੱਤੀ
ਜੀ। ਬਿਲਕੁਲ ਬਿਲਕੁਲ, ਬੜੇ ਸਪੀਡੀਲੀ ਜਿਹੜਾ ਇਹ ਕੰਮ ਚੱਲ ਰਿਹਾ ਹੈ ਰਾਹਤ ਦਾ ਔਰ ਜਿਹੜਾ ਸਾਰਾ ਆਪਾਂ ਦੁਬਾਰਾ ਇਸ ਨੂੰ ਰੀਵੈਂਪ ਜਿਹੜਾ ਕਰ ਰਿਹਾ ਸੀ।
ਤੇ ਬਿਲਕੁਲ ਕੋਸ਼ਿਸ਼ ਇਹੀ ਹੈ ਕਿਉਂਕਿ ਪੂਰਾ ਦਿਨ ਪੂਰੀ ਰਾਤ ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿੱਥੇ ਮੋਟਰ ਬੋਟ ਨਹੀਂ ਪਹੁੰਚ ਰਹੀ, ਇਸ ਦੇ ਮਾਧਿਅਮ ਨਾਲ ਲੋਕਾਂ ਨੂੰ ਖਾਣ ਦੀ, ਪੀਣ ਦੀ, ਮੈਡੀਕਲ ਸੁਵਿਧਾਵਾਂ ਜਿਹੜੀ ਹੈ ਉਹ ਦਿੱਤੀ ਜਾਣ। ਹਾਲਾਂਕਿ ਅੱਜ ਪੂਰਾ ਦਿਨ ਜੇ ਅਸੀਂ ਗੱਲ ਕਰ ਲਈਏ ਡਰੋਨ ਦੇ ਰਾਹੀਂ ਜਾਂ ਫਿਰ ਜਿਹੜਾ ਸਰਕਾਰ ਵੱਲੋਂ ਜਿਹੜੀ ਇਸ ਤਰ੍ਹਾਂ ਦੀ ਸੁਵਿਧਾ ਦਿੱਤੀ ਗਈ ਹੈ, ਉਸ ਨੂੰ ਲੈ ਕੇ ਬਹੁਤ ਜ਼ਰੂਰੀ ਹੋ ਜਾਂਦਾ ਹੈ, ਬਹੁਤ ਜ਼ਰੂਰੀ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਫਿਲਹਾਲ ਨਹੀਂ ਹੈ, ਰਾਹਤ ਦੀ ਗੱਲ ਹੈ, ਔਰ ਕੋਈ ਰਹਿ ਨਾ ਜਾਏ ਜਿਸ ਨੂੰ ਸ਼ੈਲਟਰ ਦੀ ਲੋੜ ਹੈ ਜਾਂ ਜਿਸ ਨੂੰ ਖਾਣ ਪੀਣ ਦੀ ਲੋੜ ਹੈ ਜਾਂ ਕਿਸੇ ਨੂੰ ਵੀ ਮੈਡੀਕਲ ਸੇਵਾਵਾਂ, ਕੋਈ ਪ੍ਰੈਗਨੈਂਟ ਲੇਡੀ ਵੀ ਅਸੀਂ ਦੇਖੀ ਹੈ ਕਿ ਉਹ ਨਾਲ ਦੇ ਨਾਲ ਉਹਨਾਂ ਨੂੰ ਰੈਸਕਿਊ ਕਰਕੇ ਐਂਬੂਲੈਂਸ ਦੇ ਰਾਹੀਂ ਉਹਨਾਂ ਨੂੰ ਹਸਪੀਟਲ ਲੈ ਕੇ ਜਾਇਆ ਗਿਆ ਹੈ। ਕਈ ਲੋਕਾਂ ਨੂੰ ਸ਼ੈਲਟਰ ਕੀਤਾ ਗਿਆ, ਪਿੰਡ ਦੇ ਲੋਕ ਵੀ ਇਹਦੇ ਵਿੱਚ ਮਦਦ ਕਰ ਰਹੇ, ਪ੍ਰਸ਼ਾਸਨ, ਪੁਲਿਸ ਲਗਾਤਾਰ ਇਹਦੇ ਵਿੱਚ ਕੰਮ ਕਰ ਰਹੀ ਹੈ। ਔਰ ਇਹ ਰਾਹਤ ਦੀ ਗੱਲ ਜ਼ਰੂਰ ਹੈ ਕਿ ਕੁਝ ਪਿੰਡਾਂ ਦੇ ਵਿੱਚ ਹੁਣ ਪਾਣੀ ਦਾ ਜਿਹੜਾ ਫਲੋ ਹੈ ਉਹ ਕਾਫੀ ਘਟਿਆ ਹੈ। ਤਾਂ ਕਹਿ ਸਕਦੇ ਹਾਂ ਕਿ ਸਲੋਲੀ ਸਲੋਲੀ ਜਿਹੜਾ ਹੈਗਾ ਹੁਣ ਜਿਹੜਾ ਹੈਗਾ ਕਾਫੀ ਚੀਜ਼ਾਂ ਜਿਹੜੀ ਹੈ ਉਹ ਠੀਕ ਹੋ ਰਹੀ ਹੈ, ਰਾਹਤ ਦੀ ਗੱਲ ਹੈ। ਲੇਕਿਨ ਪੁਲਿਸ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਨੇ, ਜਿਹੜੇ ਸਿੱਖ ਸੰਸਥਾਵਾਂ ਨੇ ਉਹਨਾਂ ਵੱਲੋਂ ਵੀ ਪੂਰਾ ਕੰਮ ਕੀਤਾ ਜਾ ਰਿਹਾ ਹੈ ਔਰ ਖਾਸ ਤੌਰ ਤੇ ਜਿਹੜੇ ਆਰਮੀ ਦਾ ਵੀ ਇੱਕ ਹੈਲੀਕਾਪਟਰ ਦਿੱਤਾ ਗਿਆ ਸਰਕਾਰ ਵੱਲੋਂ ਵੀ, ਜਿਹੜਾ ਇਹਦਾ ਬਹੁਤ ਜ਼ਿਆਦਾ ਫਾਇਦਾ ਅਸੀਂ ਕਹਿ ਸਕਦੇ ਹਾਂ ਅੱਜ ਦੇਖਣ ਨੂੰ ਮਿਲਿਆ, ਕਿਉਂਕਿ ਜਿੱਥੇ ਤੱਕ ਨਹੀਂ ਪਹੁੰਚ ਸਕਦੇ ਜਿਹੜੇ ਮੋਟਰ ਬੋਟ ਨੇ ਜਾਂ ਜਿਹੜੇ ਟਰੈਕਟਰ ਟਰਾਲੀ ਹੈ, ਉਹ ਉੱਥੇ ਤੱਕ ਪਹੁੰਚ ਕੇ ਇਸ ਦੇ ਮਾਧਿਅਮ ਰਾਹੀਂ ਸਮਾਨ ਜਿਹੜਾ ਹੈਗਾ ਖਾਣ ਦਾ, ਪੀਣ ਦਾ ਜਾਂ ਮੈਡੀਕਲ ਚੀਜ਼ਾਂ ਨੇ ਜਾਂ ਜ਼ਰੂਰੀ ਸਮਾਨ ਹੈ, ਉਹ ਜ਼ਰੂਰ ਪਹੁੰਚਾਇਆ ਗਿਆ। ਗੁਰਦਾਸਪੁਰ ਤੋਂ ਕੈਮਰਾਮੈਨ ਅਮਨਦੀਪ ਸਿੰਘ ਨਾਲ ਮਨੋਜ ਰਾਠੀ, News18 Punjab.